Akal Takht Sahib ਦੀ ਪਵਿੱਤਰ ਤੇ ਸਰਵੋੱਚ ਸੰਸਥਾ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ ਉਸ ਤੇ ਕਾਰਵਾਈ।
ਹਾਂ, ਇਹ ਸਿਆਸੀ ਬੁਰਛਾਗਰਦੀ ਆ ਉਹ ਕਾਇਮ ਰੱਖਣੀ ਚਾਹੁੰਦੇ ਆ। ਚਾਹੁੰਦੇ ਵੀ ਜਥੇਦਾਰਾਂ ਨੂੰ ਅਸੀਂ ਜਿੱਦਾਂ ਹੈਗਾ ਵੀ ਚਪੜਾਸੀਆਂ ਵਾਂਗ ਵਗਾ ਕੇ ਮਾਰੀਏ, ਚਪੜਾਸੀਆਂ ਵਾਂਗ ਵਗਾ ਕੇ ਮਾਰੀਏ।
ਹੂੰ ਹੂੰ ਜੀ
ਅਸੀਂ ਜਥੇਦਾਰਾਂ ਤੋਂ ਉੱਪਰ ਆ, ਜਥੇਦਾਰ ਸਾਤੋਂ ਥੱਲੇ ਨੇ। ਵੀ ਮੈਂ ਅਕਾਲ ਤਖਤ ਨਾਲ ਤਾਂ ਟੱਕਰ ਲੈ ਸਕਦਾ, ਪਰ ਬਾਦਲ ਪਰਿਵਾਰ ਨਾਲ ਟੱਕਰ ਨਹੀਂ ਲੈ ਸਕਦਾ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਆਪਾਂ ਕਰਦੇ ਹੁੰਦੇ ਹਾਂ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਪੰਥਕ ਖਬਰਾਂ ਤੋਂ ਹੀ ਕਰਨੀ ਹੈ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਤਕਰੀਬਨ ਜਿਹੜਾ ਹੈ 2-3 ਮਹੀਨਿਆਂ ਤੋਂ ਜਿਸ ਤਰੀਕੇ ਦਾ ਮੁੱਦਾ ਪੰਥਕ ਰਾਜਨੀਤੀ ਦੇ ਵਿੱਚ ਬਣਿਆ ਹੋਇਆ ਹੈ, ਉਸੇ ਦੇ ਤਹਿਤ ਭਾਈ Harjinder Singh Dhami ਹੋਣਾਂ ਦਾ ਜਿਹੜਾ ਅਸਤੀਫਾ ਹੈ ਉਸ ਨੂੰ ਲੈ ਕੇ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਜਿਹੜੀ ਹੋਣੀ ਹੁੰਦੀ ਹੈ, ਤਕਰੀਬਨ 72 ਘੰਟੇ ਦੇ ਅੰਦਰ ਅੰਦਰ ਹੋਣੀ ਹੁੰਦੀ ਹੈ, ਤੇ ਉਹ ਮੀਟਿੰਗ ਅੱਜ ਇੱਕ ਬੈਠਕ ਜਿਹੜੀ ਹੋਈ ਹੈ ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਤਰ੍ਹਾਂ ਦਾ ਅਸਤੀਫੇ ਨੂੰ ਹੋਲਡ ਤੇ ਕੀਤਾ ਹੈ ਔਰ ਉਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਹੈਗੇ ਆ ਕੁਝ ਮੈਂਬਰ ਸਾਹਿਬਾਨ ਜਿਹੜੇ ਉਹ ਭੇਜਾਂਗੇ ਤਾਂ ਕਿ ਜਿਹੜਾ ਹੈਗਾ ਹੈ ਪ੍ਰਧਾਨ ਸਾਹਿਬ ਦੁਬਾਰਾ ਉਹ ਕਹਿੰਦੇ ਵੀ ਆਪਣੀ ਜਿਹੜੀ ਕੁਰਸੀ ਸੰਭਾਲਣ ਤੇ ਜਿਹੜਾ ਅਸਤੀਫੇ ਨੂੰ ਜਿਹੜਾ ਹੈ ਉਹ ਵਾਪਸ ਲੈ ਲੈਣ। ਸਰਦਾਰ ਅਵਤਾਰ ਸਿੰਘ ਜੀ, ਖਾਸ ਕਰਕੇ ਉਹਨਾਂ ਨੇ ਇਹਦੇ ਵਿੱਚ ਗੁਰਦੁਆਰਾ ਐਕਟ 1925 ਦੀ ਗੱਲ ਕੀਤੀ, ਹਵਾਲਾ ਦਿੱਤਾ ਕਿ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਵੀ ਜਿਹੜੇ ਗ੍ਰੰਥੀ ਸਾਹਿਬਾਨ ਹੁੰਦੇ ਨੇ ਜਾਂ ਕਰਮਚਾਰੀ ਹੁੰਦੇ ਨੇ ਉਹਨਾਂ ਨੂੰ ਲਾਉਣ ਦਾ ਤੇ ਹਟਾਉਣ ਦਾ ਪੂਰਾ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈਗਾ ਹੈ। ਇਸ ਨੂੰ ਆਪਾਂ ਕਿਸ ਹਿਸਾਬ ਦੇ ਨਾਲ ਇਹਦਾ ਆਪਾਂ ਵਿਸ਼ਲੇਸ਼ਣ ਕਰ ਸਕਦੇ ਹਾਂ? ਕਿਉਂਕਿ ਜਦੋਂ ਅਸੀਂ ਗੱਲ ਗੁਰਦੁਆਰਾ ਐਕਟ ਦੀ ਕਰਦੇ ਹਾਂ ਤੇ ਉਸ ਦੇ ਅਧੀਨ ਇਹ ਜਿਹਾ ਜਥੇਦਾਰ ਦਾ ਅਹੁਦਾ ਵੀ ਗੁਰਦੁਆਰਾ ਐਕਟ ਚੋਂ ਬਾਹਰ ਰੱਖਿਆ ਗਿਆ ਹੈ। ਈਵਨ ਕਿ ਜਥੇਦਾਰ ਟੌਹੜਾ ਹੋਣਾਂ ਦੇ ਟਾਈਮ ਤੇ ਜਿਹੜਾ ਜਥੇਦਾਰ ਸਾਹਿਬਾਨ ਨੂੰ ਕਹਿ ਲਈਏ ਕਿ ਐਜ਼ ਏ ਸੈਲਰੀ ਵੱਲੋਂ ਜੋ ਸਨਮਾਨ ਭੱਤਾ ਜੋ ਮਿਲਦਾ ਸੀ ਉਹ ਲੈਣ ਉੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਲੈਣ ਜਾਣਾ ਪੈਂਦਾ ਸੀ, ਉਹਨਾਂ ਨੇ ਉਹ ਵੀ ਜਿਹੜਾ ਉੱਥੋਂ ਬੰਦ ਕਰਤਾ ਸੀ ਕਿ ਆਪਣੇ ਆਪ ਹੀ ਜਿਹੜਾ ਹੈਗਾ ਵੀ ਉੱਥੇ ਪਹੁੰਚਾ ਦਿੱਤਾ ਜਾਏਗਾ।
ਬੰਦ ਕਰਤਾ ਸੀ।
ਕਿਵੇਂ ਦੇਖਦੇ ਹੋ ਜਥੇਦਾਰ ਸਾਹਿਬਾਨ ਨੂੰ ਕੱਢਣ ਤੇ ਜੋ ਵੀ ਹੋਇਆ ਹੈਗਾ, ਜੋ ਇਹ ਸਿਸਟਮ ਚੱਲ ਰਿਹਾ ਜਾਂ ਜਿਸ ਰਾਹੇ ਸ਼੍ਰੋਮਣੀ ਕਮੇਟੀ ਪਈ ਹੋਈ ਹੈ?
ਹਾਂਜੀ, ਸੋ ਅੱਜ ਉਹਨਾਂ ਦੀ ਕਮੇਟੀ ਦੀ ਮੀਟਿੰਗ ਸੀਗੀ Harjinder Singh Dhami ਦੇ ਅਸਤੀਫੇ ਤੋਂ ਬਾਅਦ। ਸੋ ਬੜਾ ਉਹ ਬਿਲਕੁਲ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਆਪਣੀਆਂ ਰਵਾਇਤਾਂ ਤੇ ਉਤਰ ਆਈ ਹੈ। ਸੋ ਅਕਾਲ ਤਖਤ ਸਾਹਿਬ ਨਾਲ ਤੇ ਸਿੱਖ ਪੰਥ ਨਾਲ ਪੂਰੀ ਤਰ੍ਹਾਂ ਉਹ ਟੱਕਰਨ ਦੇ ਰੌਂ ਵਿੱਚ ਨਜ਼ਰ ਆ ਰਹੇ ਹੈਗੇ ਨੇ। ਸੋ ਅੱਜ ਉਹਨਾਂ ਨੇ ਇੱਕ ਤਾਂ ਉਹ ਐਕਸਪੈਕਟਡ ਹੀ ਸੀਗਾ ਵੀ Harjinder Singh Dhami ਦਾ ਜਿਹੜਾ ਅਸਤੀਫਾ ਉਹਨੂੰ ਹੋਲਡ ਤੇ ਰੱਖਣਗੇ ਔਰ ਉਹਨਾਂ ਨੂੰ ਬੇਨਤੀ ਕਰਨਗੇ, ਕਿਉਂਕਿ ਇਹਦੇ 'ਚੋਂ ਹੁਣ ਪ੍ਰੋਸੈਸ ਲੰਬਾ ਹੋ ਜਾਣਾ। ਜੇ ਉਹਨਾਂ ਨੇ ਨਵਾਂ ਪ੍ਰਧਾਨ ਚੁਣਨਾ ਹੋਇਆ ਤਾਂ ਜਨਰਲ ਇਜਲਾਸ ਬੁਲਾਉਣਾ ਪਊਗਾ, ਹਨਾ। ਸੋ ਇਹ ਕਾਫੀ ਕੰਪਲਿਕੇਟਡ ਹੈਗਾ ਟਰਮਸ ਦੀਆਂ।
ਹੂੰ
ਹੁਣ ਇਹ ਹੋਊਗਾ ਵੀ ਇਹ ਇਦਾਂ ਹੀ ਸੀਗਾ ਟੈਕਨੀਕਲੀ ਵੀ ਅਸਤੀਫਾ ਹੋਲਡ ਤੇ ਪਾ ਦਿਓ।
ਹੂੰ
Harjinder Singh Dhami ਦਾ ਬਿਆਨ ਆ ਗਿਆ ਹੋਇਆ ਵੀ ਮੈਂ ਪ੍ਰਧਾਨਗੀ ਨਹੀਂ ਸਾਂਭਣੀ।
It means ਹੁਣ ਇਹ ਹੋਊਗਾ ਵੀ 21 ਦਿਨਾਂ ਤੋਂ ਬਾਅਦ ਜਾਂ 21 ਦਿਨਾਂ ਦੇ ਵਿੱਚ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਮ ਕਮੇਟੀ ਦੀ ਦੁਬਾਰੇ ਮੀਟਿੰਗ ਹੋਵੇਗੀ, ਜਿਹੜੀ ਕਿ ਇਸ ਏਜੰਡੇ ਤੇ ਹੋਊਗੀ ਵੀ ਪ੍ਰਧਾਨ ਕਿਹਨੂੰ ਲਾਇਆ ਜਾਣਾ ਹੈ।
ਜਾਂ ਐਕਟਿੰਗ ਪ੍ਰਧਾਨ ਵੀ ਲਾ ਸਕਦੇ ਆ।
ਐਕਟਿੰਗ ਹੀ ਲੱਗਣਾ ਹੁਣ, ਜੇ ਇਜਲਾਸ ਨਾ ਬੁਲਾਇਆ ਤਾਂ ਐਕਟਿੰਗ ਹੀ ਲੱਗਣਾ।
ਜੀ ਜੀ।
ਸੋ ਉਹਦੇ 'ਚ ਉਹ ਹੈਗਾ ਵੀ ਬਾਦਲ ਪਰਿਵਾਰ ਦਾ ਰਾਈਟ ਹੈਂਡ ਮੈਨ ਜਿਹੜਾ ਕਿ ਆਪਾਂ ਹੋਰ ਖੁੱਲ੍ਹ ਕੇ ਖੇਡ ਸਕਦਾ, ਜਿਹੜਾ ਅਕਾਲ ਤਖਤ ਨਾਲ ਐਂ ਡਟ ਕੇ ਟੱਕਰ ਲੈ ਸਕਦਾ, ਰਘੁਜੀਤ ਸਿੰਘ ਵਿਰਕ ਆ ਜਿਹੜਾ, ਸੋ ਉਹਨੂੰ ਜਿਹੜਾ ਹੈਗਾ ਉਹ ਕਾਰਜਕਾਰੀ ਪ੍ਰਧਾਨ ਲਾ ਦੇਣਗੇ।
ਜੀ। ਹੂੰ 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 ਜੀ ਜੀ।
ਸੋ ਭਾਈ Harjinder Singh Dhami ਆਪਾਂ ਕਹਿ ਸਕਦੇ ਹਾਂ ਉਹਨਾਂ ਨੇ ਜੀਵਨ ਕਮਾਇਆ, ਬੜੇ ਇੱਜ਼ਤਦਾਰ ਵਿਅਕਤੀ ਨੇ, ਬੜੇ ਸੋਬਰ ਨੇ, ਬੜੇ ਇਮਾਨਦਾਰ ਨੇ, ਸੌਫਟ ਸਪੋਕਨ ਨੇ।
ਹੂੰ
ਸੋ ਉਹਨਾਂ ਨੇ ਉਹਨਾਂ ਤੋਂ ਭਾਰ ਨਹੀਂ ਝੱਲਿਆ ਗਿਆ ਵੀ ਮੈਂ ਜਿਹੜਾ ਹੈਗਾ ਅਕਾਲ ਤਖਤ ਨਾਲ ਟੱਕਰ ਨਹੀਂ ਲੈ ਸਕਦਾ।
ਹੂੰ
ਪਰ ਹੁਣ ਕਿਉਂਕਿ ਇਹ ਇਸ ਤਰ੍ਹਾਂ ਹੀ ਹੋਣਾ ਸੀਗਾ, ਰਘੁਜੀਤ ਸਿੰਘ ਵਿਰਕ ਲਈ ਰਾਹ ਜਿਹੜਾ ਜਾਂ ਤਾਂ ਬਾਦਲ ਕਿਆਂ ਨੇ ਪੱਧਰਾ ਕਰਵਾ ਲਿਆ, ਅੰਦਰ ਦੀਆਂ ਗੱਲਾਂ ਹਲੇ ਕਾਫੀ ਕੁਛ ਆ ਜਿਹੜੀਆਂ ਗਨਸੋਆਂ ਆ ਰਹੀਆਂ ਨੇ ਵੀ ਹੋ ਸਕਦਾ ਇਸ ਤਰ੍ਹਾਂ ਉਹਨਾਂ ਤੇ ਦਬਾਅ ਪਾ ਕੇ Harjinder Singh Dhami ਤੇ ਵੀ ਇਹ ਕਿਉਂਕਿ ਕਮਜ਼ੋਰ ਕੜੀ ਆ, ਇਹਨੂੰ ਪਰਾਂ ਕਰ ਦਿੱਤਾ ਜਾਵੇ।
ਹੂੰ ਹੂੰ ਹੂੰ
ਸੋ ਤਾਂ ਕਿ ਰਘੁਜੀਤ ਸਿੰਘ ਵਿਰਕ ਜਿਹੜਾ ਡਟ ਕੇ ਬਾਦਲਾਂ ਦੀ ਹਮਾਇਤ ਤੇ ਆ ਔਰ ਜਿਹੜਾ ਡਟ ਕੇ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਭਵਿੱਖ ਵਿੱਚ ਅਕਾਲ ਤਖਤ ਨਾਲ ਡਟ ਕੇ ਟੱਕਰ ਸਕਦਾ ਹੈ, ਸੋ ਉਹਨੂੰ ਜਿਹੜਾ ਪ੍ਰਧਾਨ ਬਣਾਇਆ ਜਾ ਸਕਦਾ, ਕਾਰਜਕਾਰੀ ਪ੍ਰਧਾਨ।
ਹੂੰ ਹੂੰ ਜੀ।
ਸੋ ਫਿਰ ਨਵੰਬਰ ਵਿੱਚ ਉਹਨੂੰ ਪੱਕਾ ਪ੍ਰਧਾਨ ਵੀ ਬਣਾ ਸਕਦੇ ਹਾਂ ਜੇ ਉਹ ਬਾਦਲਾਂ ਦੇ ਟੈਸਟ ਵਿੱਚ ਸਫਲ ਹੋ ਗਿਆ, ਉਹ ਜਿਹੜਾ ਕਿ ਲਗਾਤਾਰ ਹੁੰਦਾ ਆ ਰਿਹਾ।
ਹੂੰ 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 ਜੀ ਜੀ।
ਸੋ 12-13 ਸਾਲਾਂ ਤੋਂ ਮੇਰੇ ਖਿਆਲ ਉਹ
ਤੇ ਇਹਦੇ 'ਚ ਜਦੋਂ ਗੱਲ ਆਪਾਂ ਕਰ ਰਹੇ ਹੈਗੇ ਹਾਂ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਗੱਲ ਕਰਦੇ ਹਾਂ, ਜਥੇਦਾਰ ਬੇਦਾਂਤੀ ਹੋਣਾਂ ਦੇ ਟਾਈਮ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਲਾਇਆ ਜਾਂਦਾ ਜਾਂ ਲਾਹਿਆ ਜਾਂਦਾ ਹੈਗਾ ਤੇ ਉਸ ਦਾ ਇੱਕ ਸਿਸਟਮ ਜਿਹੜਾ ਹੈ ਉਹ ਬਣਨਾ ਚਾਹੀਦਾ ਹੈ। ਤੇ ਪਿਛਲੇ ਦਿਨੀ ਆਪਾਂ jathedar harpreet singh ਨੂੰ ਵੀ ਉਹਨਾਂ ਨੇ ਵੀ ਪ੍ਰੈਸ ਵਾਰਤਾ ਜੀ ਨੇ ਮੈਂਸ਼ਨ ਕੀਤੀ ਕਿ ਉਹ ਕਹਿੰਦੇ ਕਿ ਜਿੰਨਾ ਚਿਰ ਮੈਂ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਦਾ ਰਿਹਾ, ਕਹਿੰਦੇ ਕਿ ਦੋ ਦਫਾ ਮੈਂ ਵੀ ਜਿਹੜੀ ਹੈਗੀ ਆ ਜਥੇਦਾਰ ਬੇਦਾਂਤੀ ਵਾਲੀ ਜਿਹੜੀ ਹੈਗੀ ਆ ਉਸ ਨੂੰ ਸ਼੍ਰੋਮਣੀ ਕਮੇਟੀ ਨੂੰ ਅੱਗੇ ਭੇਜੀ ਹੈਗੀ ਆ ਕਿ ਇਸ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਫਿਰ ਕੀ ਆਪਾਂ ਸਮਝ ਲਈਏ ਕਿ ਅਕਾਲ ਤਖਤ ਸਾਹਿਬ ਦੀ ਪਵਿੱਤਰ ਤੇ ਸਰਵੋੱਚ ਸੰਸਥਾ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ ਉਸ ਤੇ ਕਾਰਵਾਈ ਨਹੀਂ ਹੋ ਰਹੀ ਹੈਗੀ, ਜਾਣਬੁੱਝ ਕੇ ਨਹੀਂ ਕੀਤੀ ਜਾ ਰਹੀ ਕਿ ਉੱਥੇ ਕੋਈ ਕੌਮ ਦਾ ਨੁਮਾਇੰਦਾ ਨਾ ਲੱਗ ਸਕੇ?
ਹਾਂ ਬਿਲਕੁਲ ਹਾਂ ਬਿਲਕੁਲ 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 ਇਹੀ ਹੈ। ਸੋ ਜਿਹੜੀ ਇਹ ਸਿਆਸੀ ਬੁਰਛਾਗਰਦੀ ਆ ਉਹ ਕਾਇਮ ਰੱਖਣੀ ਚਾਹੁੰਦੇ ਆ।
ਹੂੰ
ਸੋ ਜਥੇਦਾਰ ਵੇਦਾਂਤੀ ਨੇ ਇੱਕ ਕਾਨੂੰਨੀ ਤੌਰ ਤੇ ਇੱਕ ਢਾਂਚਾ ਘੜਤਾ ਸੀਗਾ ਵੀ ਜਥੇਦਾਰ ਸਾਹਿਬ ਦੀ ਨਿਯੁਕਤੀ ਔਰ ਜਥੇਦਾਰ ਸਾਹਿਬ ਦੀ ਜਿਹੜੀ ਸੇਵਾ ਮੁਕਤੀ ਆ ਉਹਦੇ ਬਾਰੇ ਕੋਈ ਢਾਂਚਾ ਆਵੇ, ਉਹ ਲਗਾਤਾਰ ਪੁਸ਼ ਕਰਦੇ ਰਹੇ।
ਹੂੰ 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 ਹੂੰ
ਗਿਆਨੀ ਹਰਪ੍ਰੀਤ ਸਿੰਘ ਨੇ ਵੀ ਪੁਸ਼ ਕਰਿਆ ਹੈਗਾ।
ਹੂੰ
ਪਰ ਜਿਹੜੀ ਸਿਆਸੀ ਲੋਕ ਸ਼੍ਰੋਮਣੀ ਕਮੇਟੀ ਨੂੰ ਕੰਟਰੋਲ ਕਰ ਰਹੇ ਆ, ਖਾਸ ਕਰਕੇ ਬਾਦਲ ਪਰਿਵਾਰ, ਉਹ ਨਹੀਂ ਚਾਹੁੰਦਾ ਵੀ ਕੋਈ ਇੱਕ ਤਰ੍ਹਾਂ ਦਾ ਸਿਸਟਮ ਬਣੇ, ਕਿਉਂਕਿ ਉਹ ਚਾਹੁੰਦੇ ਵੀ ਜਥੇਦਾਰਾਂ ਨੂੰ ਅਸੀਂ ਜਿੱਦਾਂ ਹੈਗਾ ਵੀ ਚਪੜਾਸੀਆਂ ਵਾਂਗ ਵਗਾ ਕੇ ਮਾਰੀਏ।
ਹੂੰ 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 ਹੂੰ
ਸੋ ਜਥੇਦਾਰ ਸਾਡੀਆਂ ਇੱਕ ਤਰ੍ਹਾਂ ਨਾਲ ਵੀ ਸਾਡੇ ਥੱਲੇ ਬੈਠਣ, ਅਸੀਂ ਕੁਰਸੀਆਂ ਤੇ ਬੈਠੀਏ, ਜਥੇਦਾਰ ਥੱਲੇ ਬੈਠਣ, ਜਾਂ ਸਾਡੇ ਲਈ ਚਾਹ ਦੇ ਕੱਪ ਲੈ ਕੇ ਆਉਣ ਜਾਂ ਸਾਡੀ ਸੇਵਾ ਕਰਨ, ਜਿੱਦਾਂ ਸਾਡੇ ਲਾਂਗਰੀਆਂ ਵਾਂਗ ਵਰਤਣ ਜਥੇਦਾਰ, ਹਨਾ।
ਹੂੰ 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 ਜੀ ਜੀ।
ਸੋ ਇਸ ਤਰ੍ਹਾਂ ਚਾਹੁੰਦੇ ਹੈਗੇ ਆ। ਹੁਣ ਜਿਹੜਾ ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿਆਨ ਆਇਆ ਵੀ ਸ਼੍ਰੋਮਣੀ ਕਮੇਟੀ ਨੂੰ ਇਹ ਅਧਿਕਾਰ ਹੈਗੇ ਆ ਵੀ ਉਹ ਕਿਸੇ ਵੀ ਗ੍ਰੰਥੀ ਦੀਆਂ ਤੇ ਮੁਲਾਜ਼ਮ ਦੀਆਂ ਸੇਵਾਵਾਂ ਰੱਦ ਕਰ ਸਕਦੀ ਹੈ।
ਹੂੰ
ਇਹ ਆਪਣੇ ਆਪ 'ਚ ਹੀ ਕੰਟਰੋਵਰਸ਼ੀਅਲ ਆ।
ਮਤਲਬ ਉਹ ਫਿਰ ਜਥੇਦਾਰਾਂ ਨੂੰ ਮੁਲਾਜ਼ਮੀ ਤੌਰ ਤੇ ਹੀ।
ਹਾਂ, ਨਹੀਂ, ਇੱਕ ਤਾਂ ਉਹ ਮੁਲਾਜ਼ਮ ਤੌਰ ਤੇ ਸਮਝ ਰਹੇ ਆ ਵੀ ਉਹ ਸਾਡੇ ਥੱਲੇ ਨੇ, ਅਸੀਂ ਜਥੇਦਾਰਾਂ ਤੋਂ ਉੱਪਰ ਆ, ਜਥੇਦਾਰ ਸਾਤੋਂ ਥੱਲੇ ਨੇ।
ਹੂੰ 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 ਜੀ।
ਇੱਕ ਤਾਂ ਇਹ ਕਹਿਣਾ ਚਾਹੁੰਦੇ ਆ, ਪਰ ਹੈ ਉਹ ਗਲਤ ਨੇ।
ਹੂੰ ਹੂੰ ਹੂੰ
ਤੁਸੀਂ ਜ਼ਿਕਰ ਕਰਿਆ 1925 ਦੇ ਗੁਰਦੁਆਰਾ ਐਕਟ ਵਿੱਚ ਪੰਜੇ ਸਿੰਘ ਸਹਿਬਾਨ ਨਹੀਂ ਆਉਂਦੇ, ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਨੇ, ਉਹ ਇੱਕ ਤਰ੍ਹਾਂ ਨਾਲ ਉਹ ਪੰਜ ਆ ਜਿਹੜੇ ਅਬਵ ਦੀ ਸਿਸਟਮ ਆ।
ਹੂੰ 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 ਜੀ ਜੀ। ਹੂੰ ਹੂੰ ਔਰ ਉਦੋਂ ਤੇ ਅਜੇ ਮੇਰਾ ਖਿਆਲ ਪੰਜਵਾਂ ਤਖਤ ਵੀ ਹੋਂਦ ਦੇ ਵਿੱਚ ਆਇਆ ਨਹੀਂ ਸੀ, ਉਹ ਵੀ 1959-60 ਚ ਆਇਆ, ਤੇ ਪਰ ਉਦੋਂ ਜਿਹੜੇ ਮੇਨ ਜਥੇਦਾਰ ਸਾਹਿਬ ਸੀ ਉਹਨਾਂ ਨੂੰ ਪਾਸੇ ਹੀ ਰੱਖਿਆ ਗਿਆ ਸੀ, ਇਹਦੇ 'ਚ ਨਹੀਂ ਲਿਆ ਗਿਆ।
ਨਹੀਂ, ਹਾਂਜੀ, ਹਾਂਜੀ, ਹਾਂ, ਹਾਂਜੀ, ਉਹ ਇਸੇ ਕਰਕੇ ਸੀ ਵੀ ਉਹਨਾਂ ਦੀ ਪਵਿੱਤਰਤਾ, ਉਹਨਾਂ ਦਾ ਸਤਿਕਾਰ, ਉਹਨਾਂ ਦੀ ਜਿਹੜੀ ਡਿਗਨਿਟੀ ਆ ਜਾਂ ਉਹਨਾਂ ਦਾ ਜਿਹੜਾ ਇੱਕ ਸੈਲਫ ਰਿਸਪੈਕਟ ਆ, ਉਹ ਕਾਇਮ ਰਹਿ ਸਕੇ ਜਿਨ੍ਹਾਂ ਨੇ ਵੀ ਬਣਾਇਆ, ਹਨਾ।
ਹੂੰ ਜੀ। ਹੂੰ ਹੂੰ
ਸੋ ਇਸ ਲਈ ਇਹ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਅੱਜ ਬਿਲਕੁਲ ਝੂਠ ਬੋਲ ਰਹੀ ਆ, ਉਹ ਜਥੇਦਾਰ ਸਾਹਿਬ ਨੂੰ ਨਹੀਂ ਲਾਹ ਸਕਦੀ।
ਹੂੰ ਜੀ।
ਜੇ ਪੰਜਾਂ ਸਿੰਘਾਂ ਦੇ, ਪੰਜਾਂ ਜਥੇਦਾਰਾਂ ਦੇ ਖਿਲਾਫ ਕੋਈ ਸ਼ਿਕਾਇਤ ਹੈ, ਉਹਨਾਂ ਵਿੱਚੋਂ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਕੋਈ ਸ਼ਿਕਾਇਤ ਆ ਤਾਂ ਉਹ ਸ਼੍ਰੀ ਹਰਿਮੰਦਰ ਸਾਹਿਬ ਦਾ ਜਾਂ ਅਕਾਲ ਤਖਤ ਸਾਹਿਬ ਦਾ ਹੈੱਡ ਗ੍ਰੰਥੀ ਕਰੇਗਾ।
ਹੂੰ
ਜੇ ਬਾਕੀ ਸਿੰਘ ਸਾਹਿਬਾਨ ਦੇ ਕੋਈ ਸ਼ਿਕਾਇਤ ਹੈ ਤਾਂ ਬਾਕੀ ਦੇ 4 ਸਿੰਘ ਸਾਹਿਬਾਨ ਉਹ ਪੰਜਵੇਂ ਹੈੱਡ ਗ੍ਰੰਥੀ ਨੂੰ ਵਿੱਚ ਇਨਸਰਟ ਕਰਕੇ ਪੰਜਾਂ ਸਿੰਘਾਂ ਦਾ ਜਿਹੜਾ ਗਰੁੱਪ ਹੈ ਉਹ ਜਥੇਦਾਰ ਦੇ ਖਿਲਾਫ ਕਾਰਵਾਈ ਕਰ ਸਕਦਾ। ਸ਼੍ਰੋਮਣੀ ਕਮੇਟੀ ਨੂੰ ਕੋਈ ਵੀ ਅਧਿਕਾਰ ਨਹੀਂ ਹੈ ਵੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਤਰ੍ਹਾਂ ਲਾਹ ਸਕਣ।
ਹੂੰ
ਤੇ ਇਹ ਬਿਲਕੁਲ ਉਹ ਅੱਜ ਝੂਠ ਬੋਲ ਰਹੇ ਆ, ਨਿਰੰਤਰ ਝੂਠ ਬੋਲ ਰਹੇ ਹੈਗੇ ਆ, ਸਿੱਖ ਸੰਗਤਾਂ ਨੂੰ ਧੋਖਾ ਦੇ ਰਹੇ ਆ ਔਰ ਅਕਾਲ ਤਖਤ ਦੀ ਅਥਾਰਟੀ ਨੂੰ ਚੈਲੰਜ ਕਰ ਰਹੇ ਹੈਗੇ ਆ। ਜਿਹੜੇ 2 ਦਸੰਬਰ ਨੂੰ ਫੈਸਲੇ ਹੋਏ ਆ ਉਹਨਾਂ ਦੇ ਖਿਲਾਫ akali dal ਬਾਦਲ ਤੇ ਉਹਦੇ ਜਿਹੜੇ ਹੱਥ ਠੋਕੇ ਨੇ ਸ਼੍ਰੋਮਣੀ ਕਮੇਟੀ 'ਚ ਬੈਠੇ, ਉਹ ਡਟ ਕੇ ਸਟੈਂਡ ਲੈ ਰਹੇ ਆ, ਜਿਹੜਾ ਕਿ ਬਹੁਤ ਦੁਖਦਾਈ ਔਰ ਪੰਥ ਮਾਰੂ ਰਾਹ ਤੇ akali dal ਚੱਲ ਪਿਆ ਹੈ।
ਜੀ ਬਿਲਕੁਲ ਜੀ। ਔਰ ਇਹਦੇ 'ਚ ਜੇ ਆਪਾਂ ਕਹੀਏ ਕਿ ਅੱਜ ਕੱਲ੍ਹ ਇੰਟਰਨੈਟ ਦਾ ਯੁੱਗ ਹੈਗਾ, ਕੋਈ ਵੀ ਇਨਸਾਨ ਜਿਹੜਾ ਜਾ ਕੇ ਗੁਰਦੁਆਰਾ ਐਕਟ 1925 ਪਾ ਸਕਦਾ ਹੈ, ਉਹਦੇ ਬਾਰੇ ਇਨਫੋਰਮੇਸ਼ਨ ਜਿਹੜੀ ਲੈ ਸਕਦਾ ਹੈਗਾ ਕਿ ਗੁਰਦੁਆਰਿਆਂ ਦੀ ਸਾਂਭ ਸੰਭਾਲ ਦੇ ਲਈ, ਕਿਉਂਕਿ ਉਦੋਂ ਮਹੰਤਾਂ ਕੋਲੋਂ ਗੁਰਦੁਆਰਿਆਂ ਦੀ ਸਾਂਭ ਸੰਭਾਲ ਜਿਹੜੀ ਲੈਣੀ ਸੀ, ਉਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ ਔਰ ਉਸ ਦੇ ਵਿੱਚ ਜਥੇਦਾਰ ਦਾ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੈ। ਜੇ ਫਿਰ ਵੀ ਕਿਸੇ ਦੇ ਕੋਲ ਹੋਵੇ ਕੋਈ, ਆਪਾਂ ਕਹੀਏ ਕਿ ਕੋਈ ਜਾਣਕਾਰੀ 'ਚ ਵਾਧਾ ਕਰਨਾ ਹੋਵੇ, ਉਹ ਸਾਡੇ ਨਾਲ ਜਿਹੜਾ ਹੈ ਸੰਪਰਕ ਕਰ ਸਕਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਭਾਈ Harjinder Singh Dhami ਹੁਣਾਂ ਦੇ ਕਿਰਦਾਰ ਬਾਰੇ ਤੁਸੀਂ ਕਿਹਾ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਮੈਂ ਨੈਤਿਕ ਤੌਰ ਤੇ ਅਸਤੀਫਾ ਦੇਣਾ ਹੈਗਾ, ਉਹਦੇ ਤੇ ਵੀ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰ ਲਈਏ ਕਿ ਨੈਤਿਕਤਾ ਇੱਕ ਸੋਸ਼ਲ ਮੀਡੀਆ ਦੀ ਪੋਸਟ ਤੇ ਝਲਕਦੀ ਹੈ, ਪਰ ਜਥੇਦਾਰ ਸਾਹਿਬ ਉਹੀ ਜਦੋਂ ਆਪਾਂ ਕਹਿ ਲਈਏ ਕਿ ਸਰੀਰਕ ਰੂਪ ਦੇ ਵਿੱਚ ਜਦੋਂ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਇਹ ਜਿਹੜੀ ਕਮੇਟੀ ਹੈ ਇਹ ਨਹੀਂ ਕਰ ਸਕਦੀ, ਜਾਂਚ ਪੜਤਾਲ ਨਹੀਂ ਕਰ ਸਕਦੀ, ਉਦੋਂ ਨੈਤਿਕਤਾ ਨਹੀਂ ਝਲਕੀ। 2 ਦਸੰਬਰ ਦੇ ਫੈਸਲੇ ਲਾਗੂ ਕਰਵਾਉਣ ਦੇ ਲਈ ਜਦੋਂ 7 ਮੈਂਬਰੀ ਕਮੇਟੀ ਦਾ ਮੁਖੀ ਥਾਪਿਆ ਗਿਆ ਸੀ, ਤਕਰੀਬਨ 2 ਮਹੀਨੇ ਤੇ 1 ਜਾਂ 2 ਦਿਨ ਗੁਜ਼ਰ ਜਾਣ ਤੋਂ ਬਾਅਦ ਪਹਿਲੀ ਮੀਟਿੰਗ ਹੁੰਦੀ ਹੈ, ਉਦੋਂ ਜਿਹੜੀ ਨੈਤਿਕਤਾ ਨਹੀਂ ਝਲਕੀ। ਤੇ ਫਿਰ ਉਸ ਤੋਂ ਬਾਅਦ ਜੇ ਆਪਾਂ ਹੋਰ ਅੱਗੇ ਆ ਜਾਈਏ ਕਿ ਜੇ ਸ਼੍ਰੋਮਣੀ ਕਮੇਟੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਸੀ ਤੇ ਫਿਰ 7 ਮੈਂਬਰੀ ਕਮੇਟੀ ਦੇ ਅਹੁਦੇ ਤੋਂ ਕਿਉਂ ਅਸਤੀਫਾ ਦਿੱਤਾ ਗਿਆ, ਕੀ ਕਾਰਨ ਕੀ ਹੈ, ਤੁਸੀਂ ਕੀ ਸੋਚਦੇ ਹੋ?
ਹਾਂਜੀ, ਉਹ ਜਿਸ ਦਿਨ Harjinder Singh Dhami ਨੇ ਅਸਤੀਫਾ ਦਿੱਤਾ ਨਾ, ਮੇਰੇ ਇੱਕ ਸੀਨੀਅਰ ਦੋਸਤ ਪੱਤਰਕਾਰ ਨੇ, ਉਹਨਾਂ ਨੇ ਧਾਮੀ ਸਾਹਿਬ ਨਾਲ ਗੱਲ ਕੀਤੀ ਹੈ ਨਾ।
ਹੂੰ
ਵੀ ਤੁਸੀਂ ਅਸਤੀਫਾ ਕਿਉਂ ਦਿੱਤਾ। ਸੋ ਕਹਿੰਦਾ ਵੀ ਧਾਮੀ ਸਾਹਿਬ ਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦਾ ਵੀ ਇਹ ਹੁੰਦਾ ਨਾ ਵੀ ਇੱਕ ਪੰਛੀ ਆ, ਵੀ ਇੱਕ ਪੰਛੀ ਦਰਖਤ ਤੇ ਬੈਠਾ ਹੈ ਨਾ, ਵੀ ਜਿੱਦਾਂ ਉਹ ਆਪਣੀ ਜ਼ਿੰਦਗੀ ਨੂੰ ਮਾਣ ਰਿਹਾ ਦਰਖਤ ਤੇ ਬੈਠਾ, ਉਹ ਆਪਣੀ ਆਜ਼ਾਦਾਨਾ ਹਸਤੀ ਵਿੱਚ ਬੈਠਾ, ਤੇ ਕਹਿੰਦਾ ਮੈਂ ਇੱਕ ਉਹ ਪੰਛੀ ਆ ਜਿਹੜਾ ਥੱਲੇ ਬੈਠਾ ਔਰ ਦਰਖਤ ਉਹਦੇ ਉੱਪਰ ਬਿਠਾ ਦਿੱਤਾ ਗਿਆ, ਹਨਾ।
ਹੂੰ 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 ਹੂੰ
ਸੋ ਇਹ ਕਹਿੰਦਾ ਉਹਨਾਂ ਨੇ ਐਗਜ਼ੈਕਟ ਵਰਡਿੰਗ ਆ Harjinder Singh Dhami ਦੀ।
ਮਤਲਬ ਉਹ ਇਸ ਤਰੀਕੇ ਦੀ ਆਪਣੇ ਆਪ ਨੂੰ ਗੁਲਾਮ ਆਪਾਂ ਕਹਿ ਲਈਏ ਕਿ ਮਹਿਸੂਸ ਕਰ ਰਹੇ ਸੀ।
ਹਾਂ, ਵੀ ਮੈਂ ਇੱਕ ਧਰਤੀ ਤੇ ਬੈਠਾ, ਉਹਦਾ ਦਰਖਤ ਆ ਜਿਹੜਾ ਮੇਰੇ ਉੱਤੇ ਟਿਕਾ ਦਿੱਤਾ ਗਿਆ, ਮੈਂ ਫੜਫੜਾ ਰਿਹਾ ਵੀ ਬਾਹਰ ਨਿਕਲ ਲੂੰ।
ਹੂੰ ਹੂੰ ਹੂੰ
ਸੋ ਹੁਣ ਤੁਸੀਂ ਦੇਖੋ ਵੀ ਇਹ ਹਾਲਾਤ ਵਿੱਚੋਂ Harjinder Singh Dhami ਦਾ ਅਸਤੀਫਾ ਦੇਣਾ, ਇੱਕ ਤਾਂ ਇਹ ਹੈਗਾ ਵੀ ਉਹਨਾਂ ਤੇ ਦਬਾਅ ਬਹੁਤ ਸੀ, ਹਨਾ।
ਹੂੰ
ਹੁਣ ਇਹ ਹੈਗਾ ਵੀ ਦਬਾਅ ਉਹਨਾਂ ਨੇ ਕਿਸ ਦਾ ਝੱਲਿਆ?
ਹੂੰ ਹੂੰ
ਉਹਨਾਂ ਨੂੰ ਅਕਾਲ ਤਖਤ ਦਾ ਦਬਾਅ ਝੱਲਣਾ ਚਾਹੀਦਾ ਸੀ ਜਾਂ ਬਾਦਲ ਪਰਿਵਾਰ ਦਾ ਦਬਾਅ ਝੱਲਣਾ ਚਾਹੀਦਾ ਸੀ?
ਹੂੰ
ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਉਹ ਬਾਦਲ ਪਰਿਵਾਰ ਦਾ ਦਬਾਅ ਝੱਲ ਕੇ ਦਿੱਤਾ, ਨਾ ਕਿ ਅਕਾਲ ਤਖਤ ਦਾ ਸਤਿਕਾਰ ਵਜੋਂ ਦਿੱਤਾ।
ਪਰ ਜਿਹੜੀ ਉਹਨਾਂ ਦੀ ਉਸ ਦਿਨ ਦੀ ਪ੍ਰੈਸ ਕਾਨਫਰੰਸ ਹੋਵੇ, ਉਸ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਿ ਜੋ akali dal ਦਾ ਜਿਸ ਤਰੀਕੇ ਦਾ IT cell ਹੈਗਾ, ਜਾਂ ਅੱਜ ਵੀ ਜੋ ਸ਼੍ਰੋਮਣੀ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ 'ਚ ਮੈਂਸ਼ਨ ਤੇ ਇਹੀ ਕੀਤਾ ਗਿਆ ਕਿ ਜਥੇਦਾਰ ਸਾਹਿਬ ਕਰਕੇ ਅਸੀਂ ਜਿਹੜਾ ਅਸਤੀਫਾ, ਕਿਤੇ ਨਾ ਕਿਤੇ jathedar raghbir singh ਦੀ ਵੀ ਇੱਥੇ ਫਿਰ ਘੇਰਾਬੰਦੀ ਹੋ ਰਹੀ ਹੈ।
ਹਾਂ, ਘੇਰਾਬੰਦੀ ਹੋ ਰਹੀ ਹੈ, ਹੋ ਸਕਦਾ ਅਗਲੇ ਦਿਨਾਂ 'ਚ ਉਹਨਾਂ ਨੂੰ ਹਟਾਇਆ ਜਾਵੇ। ਜਿਹੜਾ
ਹੂੰ
ਭਾਈ Harjinder Singh Dhami ਦਾ ਅਸਤੀਫਾ, ਉਹ ਕਹਿੰਦੇ ਵੀ ਜਿਹੜੀ ਜਥੇਦਾਰ ਸਾਹਿਬ ਨੇ ਸੋਸ਼ਲ ਮੀਡੀਆ ਪੋਸਟ ਪਾਈ ਆ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਜਾਣਾ ਸੀਗਾ ਉਹ ਗਲਤ ਸੀ, ਸ਼੍ਰੋਮਣੀ ਕਮੇਟੀ ਨੂੰ ਇਹ ਨਹੀਂ ਸੀ ਕਰਨਾ ਚਾਹੀਦਾ।
ਹੂੰ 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 ਹੂੰ
ਹੁਣ ਉਹ ਆਖਰੀ ਲਾਈਨ ਨੇ ਕਹਿੰਦੇ ਮੈਨੂੰ ਉਹ ਕਰਿਆ ਹੈਗਾ।
ਹੂੰ
ਜੇ ਉਹ ਜਥੇਦਾਰ ਸਾਹਿਬ ਦਾ ਇੰਨਾ ਸਤਿਕਾਰ ਕਰਦੇ ਆ ਤਾਂ ਜੇ ਅਸਤੀਫਾ ਦੇਣਾ ਸੀ, ਅਸਤੀਫਾ ਦੇਣ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੇ ਬਹਾਲ ਕਰਦੇ ਵੀ ਜਥੇਦਾਰ ਸਾਹਿਬ ਨੇ ਮੈਨੂੰ ਕਿਹਾ ਵੀ ਇਹ ਗਲਤ ਹੋਇਆ, ਇਸ ਲਈ ਮੈਂ ਜਥੇਦਾਰ ਸਾਹਿਬ ਦਾ ਸਤਿਕਾਰ ਕਰਦਾ, ਮੈਂ ਉਹਨਾਂ ਦਾ ਟਾਕਰਾ ਨਹੀਂ ਕਰ ਸਕਦਾ, ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਹਾਲ ਕਰਦਾ, ਉਹ ਤੋਂ ਬਾਅਦ ਮੈਂ ਅਸਤੀਫਾ ਦਿੰਦਾ।
ਹੂੰ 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 ਜੀ।
ਇੱਕ ਤਾਂ ਰਾਹ ਇਹ ਸੀ ਨਾ।
ਹੂੰ
ਦੂਸਰਾ ਇਹ ਹੋ ਗਿਆ ਵੀ ਹੁਣ ਜਿਹੜਾ ਅਸਤੀਫਾ ਦਿੱਤਾ ਗਿਆ, ਨਾਲ ਹੀ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ ਗਿਆ, it means ਇਹ ਹੈਗਾ ਵੀ ਮੈਂ ਅਕਾਲ ਤਖਤ ਨਾਲ ਤਾਂ ਟੱਕਰ ਲੈ ਸਕਦਾ ਪਰ ਬਾਦਲ ਪਰਿਵਾਰ ਨਾਲ ਟੱਕਰ ਨਹੀਂ ਲੈ ਸਕਦਾ, ਕਿਉਂਕਿ ਬਾਦਲ ਪਰਿਵਾਰ ਨੇ ਮੇਰੇ ਤੇ ਇੰਨੇ ਅਹਿਸਾਨ ਕਰੇ ਆ, ਬਾਦਲ ਪਰਿਵਾਰ ਦੇ ਅਹਿਸਾਨ ਪੰਥ ਵੱਲੋਂ ਕੀਤੇ ਹੋਏ ਅਹਿਸਾਨਾਂ ਤੋਂ ਜ਼ਿਆਦਾ ਵੱਡੇ ਆ, ਹਨਾ।
ਹੂੰ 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 ਜੀ। ਹੂੰ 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 ਜੀ ਜੀ।
ਇਸ ਲਈ ਮੈਂ ਕਿਉਂਕਿ 7 ਮੈਂਬਰੀ ਕਮੇਟੀ ਮੇਰੇ ਗਲੇ ਦੀ ਹੱਡੀ ਬਣੀ ਹੋਈ ਆ, ਇਸ ਲਈ ਮੈਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣ ਦੇ ਨਾਲ ਨਾਲ 7 ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੰਦਾ, ਜਿਹੜਾ ਕਿ ਨਹੀਂ ਦੇਣਾ ਚਾਹੀਦਾ ਸੀ।
ਹੂੰ ਹੂੰ ਹੂੰ
ਜੇ ਉਹ ਬਕਾਇਦਾ ਹੀ ਅਕਾਲ ਤਖਤ ਨੂੰ ਸਮਰਪਿਤ ਆ, ਉਹ ਜਥੇਦਾਰ ਸਾਹਿਬ ਨੂੰ ਕਹਿੰਦੇ ਵੀ ਜਥੇਦਾਰ ਸਾਹਿਬ ਜੀ, ਮੈਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਕਿਉਂਕਿ ਬਾਦਲ ਪਰਿਵਾਰ ਜਾਂ akali dal ਨੇ ਮੇਰੀ ਸੰਘੀ ਘੁੱਟੀ ਹੋਈ ਆ, ਹੁਣ ਮੈਂ ਆਜ਼ਾਦ ਹੋ ਗਿਆ ਹਾਂ, ਹੁਣ ਮੈਂ 7 ਮੈਂਬਰੀ ਕਮੇਟੀ ਤੁਹਾਡੇ ਹੁਕਮਾਂ ਅਨੁਸਾਰ ਆ ਜਿਹੜੀ ਉਹਦੀ ਭਰਤੀ ਦੀ ਮੁਹਿੰਮ ਨੂੰ ਸਰਗਰਮੀ ਕਰਾਂਗਾ। ਸੋ ਇਹ ਉਹਨਾਂ ਨੂੰ ਜਿਹੜਾ ਹੈਗਾ ਕਰਨਾ ਚਾਹੀਦਾ ਸੀ, ਪਰ ਉਹਨਾਂ ਨੇ ਹਾਲੇ ਵੀ ਬਾਦਲ ਪਰਿਵਾਰ ਦਾ ਦਬਾਅ ਜ਼ਿਆਦਾ ਮੰਨਿਆ ਹੈ, ਅਕਾਲ ਤਖਤ ਦਾ ਦਬਾਅ ਨਹੀਂ ਮੰਨਿਆ, ਔਰ ਅਕਾਲ ਤਖਤ ਨੂੰ ਇਨਡਾਇਰੈਕਟਲੀ ਚੁਣੌਤੀ ਦਿੱਤੀ ਆ ਵੀ ਮੈਂ ਤੁਹਾਨੂੰ ਕੁਝ ਨਹੀਂ ਸਮਝਦਾ, ਆਹ ਚੱਕੋ ਮੇਰਾ ਅਸਤੀਫਾ ਤੇ ਅਸੀਂ ਚੱਲੇ ਆ ਘਰ ਨੂੰ, ਹਨਾ।
ਹੂੰ ਜੀ
ਸੋ ਇਹ ਹੈਗਾ। ਸੋ ਹਾਲੇ ਵੀ ਉਹਨਾਂ ਨੂੰ ਚਾਹੀਦਾ ਸੀਗਾ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੇ ਬਹਾਲ ਕਰਦੇ, ਹਨਾ, ਵੀ ਕਿਉਂਕਿ ਸਿੰਘ ਸਾਹਿਬ ਨੇ ਕਿਹਾ ਹੈਗਾ ਵੀ ਇਹ ਗਲਤ ਹੋਇਆ।
ਹੂੰ ਹੂੰ ਜੀ
ਸੋ ਉਹ ਤੋਂ ਬਾਅਦ ਫਿਰ ਉਹ ਅਸਤੀਫਾ ਦੇ ਕੇ ਤੇ 7 ਮੈਂਬਰੀ ਕਮੇਟੀ ਦੇ ਮੁਖੀ ਵਜੋਂ ਆਪਣੀਆਂ ਸਰਗਰਮੀਆਂ ਸ਼ੁਰੂ ਕਰਦੇ। ਇਹ ਬਣਦੀ ਸੀ ਗੱਲ ਉਹਨਾਂ ਦੀ।
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਹਿਸਟਰੀ ਇਨ ਮੇਕਿੰਗ ਹੈ ਔਰ ਇਤਿਹਾਸ ਦੇ ਵਿੱਚ ਇਹ ਵੀ ਪਾਰਟ ਜਿਹੜਾ ਹੈ ਉਹ ਲਿਖਿਆ ਜਾਏਗਾ ਕਿ ਭਾਈ Harjinder Singh Dhami ਹੋਣਾਂ ਨੇ ਅਸਤੀਫਾ ਦਿੱਤਾ ਸੀ ਤੇ ਬਾਕੀ ਦੇ ਸਿੱਖਾਂ ਦੇ ਜਾਂ ਸਿੱਖ ਲੀਡਰਸ਼ਿਪ ਦੇ ਕਿਹੋ ਜਿਹੇ ਪ੍ਰਤੀਕਰਮ ਉਹਨਾਂ ਸਮਿਆਂ ਦੇ ਵਿੱਚ ਆਏ ਸੀ ਜਦੋਂ ਕੌਮ ਦੇ ਵਿੱਚ ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦੀ ਸਮੱਸਿਆ ਜਿਹੜੀ ਹੈ ਉਹ ਚੱਲ ਰਹੀ ਸੀ।